ਅੱਜ ਦੇ ਦੀਵਾਨ ਵਿੱਚ ਅੱਜ ਦੇ ਇਤਿਹਾਸ ਦੀ ਵਿਚਾਰ ਬਖਸ਼ਦੇ ਨੇ। ਨਾਹਰ ਖਾਨ ਦਾ ਹਵੇਲੀ ਤੇ ਹਮਲਾ ਹੋਇਆ। ਮਲੇਰ ਕੋਟਲੀਏ ਕੁਝ ਸੱਜਰ ਸਾਰ ਫੌਜ ਲੈ ਕੇ ਹੁਣੇ ਹੁਣੇ ਆਏ ਸਨ। ਉਹ ਵਜ਼ੀਰ ਖਾਨ ਦੇ ਲਲਕਾਰੇ ਹੋਏ ਹਵੇਲੀ ਵੱਲ ਅੱਗੇ ਵਧੇ। ਗੋਂਦ ਇਹ ਸੀ ਕਿ ਪੌੜੀਆਂ ਲਾ ਕੇ ਕੰਧਾਂ ਉਤੋਂ ਦੀ ਅੰਦਰ ਟੱਪ ਕੇ ਗੁਰੂ ਜੀ ਨੂੰ ਸਮੇਤ ਸਿੱਖਾਂ ਜਿਉਂਦਿਆਂ ਫੜ ਲਿਆ ਜਾਏ। ਨਾਹਰ ਖਾਨ ਬੜਾ ਦਲੇਰ ਜਵਾਨ ਸੀ। ਉਹ ਕੰਧ ਤੋਂ ਜਰਾ ਉੱਚਾ ਹੋਇਆ ਹੀ ਸੀ ਜਾਂ ਗੁਰੂ ਮਹਾਰਾਜ ਦਾ ਤੀਰ ਉਹਦੀ ਛਾਤੀ ਵਿੱਚ ਦੀ ਨਿਕਲ ਗਿਆ। ਨਾਲ ਦੀ ਪੌੜੀ ਉੱਤੇ ਉਸਦੇ ਬਰਾਬਰ ਗਨੀ ਖਾਨ ਨੇ ਸਿਰ ਕੱਢਿਆ ਜਾਂ ਗੁਰਦੇਵ ਦਾ ਦੂਸਰਾ ਤੀਰ ਉਸ ਨੂੰ ਆ ਲੱਗਾ। ਦੋਵੇਂ ਜਵਾਨ ਪ੍ਰਾਣ ਤਿਆਗ ਕੇ ਧਰਤੀ ਤੇ ਆ ਡਿੱਗੇ। ਉਹਨਾਂ ਦੇ ਨਾਲ ਤੀਸਰਾ ਖਵਾਜਾ ਮਹਿਮੂਦ ਅਲੀ ਮੁਹੰਮਦ ਅਲੀ ਪੌੜੀ ਚੜ੍ਹ ਰਿਹਾ ਸੀ। ਸਾਥੀਆਂ ਨੂੰ ਡਿੱਗਦਿਆਂ ਵੇਖ ਕੇ ਉਹ ਬਿਨਾਂ ਤੀਰ ਖਾਧੇ ਕੰਧ ਓਹਲੇ ਹੋ ਕੇ ਜਾਨ ਬਚਾ ਗਿਆ, ਕਿਉਂਕਿ ਉਹਨੇ ਵੇਖ ਲਿਆ ਸੀ ਉਹਨਾਂ ਦਾ ਹਸ਼ਰ ਕੀ ਹੋਇਆ। ਗੁਰੂ ਮਹਾਰਾਜ ਉਸ ਬਾਰੇ ਜਫਰਨਾਮਾ ਵਿੱਚ ਲਿਖਦੇ ਨੇ ਕਿ ਆ ਖਵਾਜਾ ਮਰਦੂਦ ਸਾਇਹ ਦੀਵਾਰ ਬੇਮੈਦਾ ਨਿਆਮਤ ਬ ਮਰਦਨਾ ਵਾਰ ਦਰੇਗਾ ਅਗਰ ਰੂਏ ਓ ਦੀਦਮੇ ਬਯਕ ਤੀਰ ਲਾਚਾਰ ਬਖਸ਼ ਦੀ ਮੈਂ। ਉਹ ਕਾਇਰ ਖਵਾਜਾ ਮਹਿਮੂਦ ਅਲੀ ਕੰਧ ਦੇ ਓਹਲੇ ਲੁਕਿਆ ਰਿਹਾ, ਉਹ ਸੂਰਮਿਆਂ ਵਾਂਗ ਮੈਦਾਨ ਵਿੱਚ ਨਾ ਆਇਆ। ਅਫਸੋਸ, ਜੇ ਮੈਂ ਉਹਦਾ ਮੂੰਹ ਵੇਖ ਲੈਂਦਾ ਤਾਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ, ਭਾਵ ਤੀਰ ਮਾਰ ਦੇਣਾ ਸੀ ਜੇ ਕਿਤੇ ਉਹ ਵੀ ਸਾਹਮਣੇ ਆ ਜਾਂਦਾ। ਦੋ ਨਾਮਵਰ ਸਰਦਾਰਾਂ ਦੇ ਮਾਰੇ ਜਾਣ ਪਿੱਛੋਂ ਫਿਰ ਕਿਸੇ ਦਾ ਹੌਸਲਾ ਨਹੀਂ ਪਿਆ ਕਿ ਉਹ ਕੰਧਾਂ ਉੱਤੇ ਚੜ੍ਹਨ ਲਈ ਦਲੇਰੀ ਵਿਖਾਏ, ਹਿੰਮਤ ਵਿਖਾਏ। ਦਿਨ ਢਲਣਾ ਸ਼ੁਰੂ ਹੋ ਗਿਆ ਸੀ। ਸਿਆਲੀ ਦਿਨ ਬਹੁਤ ਛੋਟੇ ਹੁੰਦੇ ਨੇ। ਵਜ਼ੀਰ ਖਾਨ ਦੇ ਸਾਹਮਣੇ ਇੱਕ ਹੋਰ ਚਿੰਤਾ ਖੜ੍ਹੀ ਹੋਈ। ਜੇ ਦਿਨ ਛਿਪਣ ਤੱਕ ਹਵੇਲੀ ਉੱਤੇ ਕਬਜ਼ਾ ਨਾ ਹੋਇਆ ਤਾਂ ਰਾਤ ਦੇ ਹਨੇਰੇ ਵਿੱਚ ਸਿੱਖਾਂ ਦੇ ਜੋ ਬਚ ਕੇ ਨਿਕਲ ਜਾਣ ਦਾ ਖਤਰਾ ਸੀ। ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਕੁਝ ਚੋਣਵੀਂ ਫੌਜ ਅੱਗੇ ਵੱਧ ਕੇ ਸਿੱਧੀ ਬੂਹੇ ਉੱਤੇ ਹਮਲਾ ਕਰੇ। ਬੂਹਾ ਤੋੜ ਕੇ ਹਵੇਲੀ ਵਿੱਚ ਦਾਖਲ ਹੋ ਕੇ ਸਣੇ ਸਿੱਖਾਂ ਗੁਰੂ ਨੂੰ ਜਿਉਂਦਿਆਂ ਫੜ ਲਿਆ ਜਾਵੇ।
ਹਿੰਮਤ ਸਿੰਘ ਪਿਆਰੇ ਦੀ ਸ਼ਹੀਦੀ ਦੀ ਗੱਲ ਆਈ। ਇਸ ਇਰਾਦੇ ਨਾਲ ਵੈਰੀ ਦਾ ਸੱਜਰ ਸ਼ਾਹ ਦਲ ਨਗਾਰੇ ਖੜਕਾਉਂਦਾ ਅੱਗੇ ਵਧਿਆ। ਸਿੱਖਾਂ ਨੇ ਵੈਰੀ ਦਾ ਇਰਾਦਾ ਸਮਝ ਲਿਆ। ਭਾਈ ਹਿੰਮਤ ਸਿੰਘ ਜੀ ਪਿਆਰਾ ਹੱਥ ਜੋੜ ਕੇ ਗੁਰਦੇਵ ਦੇ ਸਾਹਮਣੇ ਆ ਖੜਾ। ਉਹਦੇ ਨਾਲ ਚਾਰ ਸਿੰਘ ਸਨ। ਭਾਈ ਹਿੰਮਤ ਸਿੰਘ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਫਰਮਾਇਆ ਕਰਦੇ ਹੋ ਕਿ ਜਿਉਂਦੇ ਜੀ ਕਦੇ ਦੁਸ਼ਮਣ ਨੂੰ ਆਪਣੇ ਘਰ 'ਚ ਪੈਰ ਨਾ ਰੱਖਣ ਦਿਓ। ਇਸ ਵੇਲੇ ਇਹ ਕੱਚੀ ਹਵੇਲੀ ਹੀ ਪੰਥ ਦਾ ਘਰ ਹੈ, ਅਸੀਂ ਜਿਉਂਦੇ ਜੀ ਵੈਰੀ ਨੂੰ ਇਹ ਅਪਵਿੱਤਰ ਨਹੀਂ ਕਰਨ ਦਿਆਂਗੇ। ਵੈਰੀ ਦਰਵਾਜ਼ਾ ਤੋੜਨ ਵਾਸਤੇ ਅੱਗੇ ਵਧ ਰਿਹਾ ਹੈ, ਆਗਿਆ ਬਖਸ਼ੋ, ਅਸੀਂ ਪੰਜੇ ਹਵੇਲੀ ਤੋਂ ਬਾਹਰ ਨਿਕਲ ਕੇ ਵੈਰੀ ਦਾ ਟਾਕਰਾ ਕਰਨਾ ਚਾਹੁੰਦੇ ਹਾਂ। ਪਿਆਰੇ ਭਾਈ ਹਿੰਮਤ ਸਿੰਘ ਜੀ, ਗੁਰਦੇਵ ਨੇ ਸੱਜਾ ਹੱਥ ਉੱਪਰ ਉਠਾ ਕੇ ਫਰਮਾਇਆ, ਤੁਸੀਂ ਪੰਜ ਨਹੀਂ ਪੰਜ ਲੱਖ ਹੋ, ਪੰਜ ਲੱਖ। ਮੇਰਾ ਹਰ ਅੰਮ੍ਰਿਤਧਾਰੀ ਸਿੰਘ ਸਵਾ ਲੱਖ ਫੌਜ ਹੈ। ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਨ ਵਾਸਤੇ ਸੂਰਮੇ ਪੈਦਾ ਕਰ ਦਿਆਂਗਾ, ਇਹੋ ਜਿਹੀ ਫੌਜ ਬਣਾਵਾਂਗਾ, ਇਹੋ ਜਿਹਾ ਸਿੰਘ ਤਿਆਰ ਕਰਾਂਗਾ। ਜਾਓ, ਸਾਡਾ ਬਚਨ ਪੂਰਾ ਕਰੋ। ਅੱਜ ਤੋਂ ਸਾਡਾ ਹਰ ਇੱਕ ਤਿਆਰ ਬਰ ਤਿਆਰ ਸਿੰਘ ਸਵਾ ਲੱਖ ਅਖਵਾਏਗਾ। ਆਪਣੇ ਧਰਮ ਦੀ, ਆਪਣੇ ਘਰ ਦੀ, ਆਪਣੇ ਦੇਸ਼ ਦੀ ਰੱਖਿਆ ਕਰਨਾ ਜਿਉਂਦੀਆਂ ਕੌਮਾਂ ਦਾ ਪਹਿਲਾ ਫਰਜ਼ ਹੁੰਦਾ ਹੈ। ਜੋ ਇਹ ਫਰਜ਼ ਨਿਭਾਉਂਦਾ ਸ਼ਹੀਦ ਹੋ ਜਾਂਦਾ ਹੈ, ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਗੁਰਦੇਵ ਦੀ ਆਗਿਆ ਪਾ ਕੇ ਉਹ ਪੰਜੇ ਸਿੰਘ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡਦੇ ਹਵੇਲੀ ਤੋਂ ਬਾਹਰ ਨਿਕਲੇ। ਵੈਰੀ ਦਲ ਵੇਖ ਕੇ ਇਉਂ ਸਹਿਮ ਗਿਆ, ਡਰ ਗਿਆ, ਜਿਵੇਂ ਸ਼ੇਰਾਂ ਨੂੰ ਵੇਖ ਕੇ ਗਿੱਦੜ ਦਿਲ ਵਿੱਚ ਮਰਨ ਚਾਅ ਲੈ ਕੇ ਜੂਝਣ ਵਾਲਿਆਂ ਦੇ ਜਾਨ ਬਚਾ ਕੇ ਲੜਨ ਵਾਲਿਆਂ ਵਿੱਚ ਬੜਾ ਫਰਕ ਹੁੰਦਾ ਹੈ। ਸਿੱਖ ਕੇਵਲ ਸ਼ਹੀਦ ਹੋਣ ਵਾਸਤੇ ਮੈਦਾਨ ਵਿੱਚ ਨਿਤਰੇ ਸਨ। ਉਹਨਾਂ ਸਾਹਮਣੇ ਬੱਧੋ ਬੱਧੀ ਲੜਨ ਵਾਲਿਆਂ ਕੀ ਖਲੋਣਾ ਸੀ। ਜਿਹੜੇ ਪਾਸੇ ਉਹ ਪੰਜ ਸ਼ੇਰ ਭਬਕ ਕੇ ਧਾਵਾ ਬੋਲਦੇ, ਵੈਰੀਆਂ ਨੂੰ ਨਸਦਿਆਂ ਵਾਰੀ ਨਾ ਆਉਂਦੀ। ਅੰਤ ਆਪਣੇ ਨਾਲੋਂ ਕਈ ਗੁਣਾ ਵਧੇਰੇ ਦੁਸ਼ਮਣਾਂ ਨੂੰ ਮਾਰ ਕੇ ਉਹ ਪੰਜੇ ਮਰਦ ਸ਼ਹੀਦ ਹੋ ਗਏ। ਪਿੱਛੋਂ ਹਵੇਲੀ ਵਿਚਲੇ ਸਿੰਘਾਂ ਨੇ ਇੰਨੇ ਜੋਸ਼ ਵਿੱਚ ਜੈਕਾਰੇ ਛੱਡੇ ਜਿਵੇਂ ਉਹਨਾਂ ਵੈਰੀਆਂ ਉੱਤੇ ਫਤਿਹ ਪ੍ਰਾਪਤ ਕਰ ਲਈ ਹੋਵੇ। ਸੂਰਮਿਆਂ ਵਾਂਗ ਸਨਮੁਖ ਜੂਝ ਕੇ ਮੌਤ ਉੱਤੇ ਜਿੱਤ ਪ੍ਰਾਪਤ ਕਰਨਾ ਦੁਨੀਆ ਵਿੱਚ ਸਭ ਤੋਂ ਵੱਡੀ ਫਤਿਹ ਹੈ।